ਪਾਕਿਸਤਾਨ 'ਚ ਹੋ ਰਹੀ ਮਰਦਮ ਸ਼ੁਮਾਰੀ ਦੀ ਸੂਚੀ 'ਚ ਸਿੱਖ ਭਾਈਚਾਰੇ ਨੂੰ ਸ਼ਾਮਲ ਨਾ ਕੀਤੇ ਜਾਣ ਦੇ ਮਾਮਲੇ 'ਚ ਪਾਕਿਸਤਾਨੀ ਸਿੱਖਾਂ ਨੇ ਰੋਸ ਪ੍ਰਦਰਸ਼ਨ ਕੀਤਾ। ਇਸ ਦੇ ਨਾਲ ਹੀ ਪਾਕਿਸਤਾਨ ਦੀ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਗਈ। ਪਾਕਿਸਤਾਨ ਸਿੱਖ ਕੌਂਸਲ ਦੇ ਪੈਟਰਨ ਇਨ ਚੀਫ ਰਮੇਸ਼ ਸਿੰਘ ਖਾਲਸਾ ਨੇ ਪਟੀਸ਼ਨ 'ਚ ਦੱਸਿਆ ਕਿ ਪਾਕਿਸਤਾਨ 'ਚ ਰਹਿੰਦੇ ਸਿੱਖ ਭਾਈਚਾਰੇ ਨੂੰ ਕਾਲਮ ਨੰਬਰ ਛੇ ਵਿੱਚ ਹੋਰਾਂ ਦੀ ਸ਼੍ਰੇਣੀ 'ਚ ਰੱਖਿਆ ਗਿਆ ਹੈ। ਖਾਲਸਾ ਨੇ ਦੱਸਿਆ ਕਿ ਮਰਦਮ ਸ਼ੁਮਾਰੀ ਦੀ ਪਹਿਲੀ ਸੂਚੀ ਸਾਲ ਦੋ ਹਜ਼ਾਰ ਸੱਤ 'ਚ ਤਿਆਰ ਕੀਤੀ ਗਈ ਸੀ। ਉਸ ਸਮੇਂ ਸਿੱਖ ਆਬਾਦੀ ਘੱਟ ਹੋਣ ਕਾਰਨ ਮਰਦਮ ਸ਼ੁਮਾਰੀ ਕਮੇਟੀ ਮੈਂਬਰਾਂ ਵੱਲੋਂ ਪਾਕਿਸਤਾਨ ਵਿਚਲੇ ਪੰਜ ਧਰਮਾਂ ਦੀ ਸੂਚੀ 'ਚ ਸਿੱਖਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ ਸੀ, ਜਦਕਿ ਪਾਕਿਸਤਾਨ 'ਚ ਹੁਣ ਸਿੱਖਾਂ ਦੀ ਆਬਾਦੀ ਕਾਫੀ ਵੱਧ ਚੁੱਕੀ ਹੈ। ਉਧਰ ਸ਼੍ਰੀ ਨਨਕਾਣਾ ਸਾਹਿਬ 'ਚ ਸਿੱਖ ਸੰਗਤ ਨੇ ਗੁਰਦੁਆਰਾ ਜਨਮ ਸਥਾਨ 'ਚ ਮੀਟਿੰਗ ਕਰਕੇ ਇਸ ਸੰਬੰਧੀ ਚਿੰਤਾ ਜ਼ਾਹਰ ਕੀਤੀ।
ਕਿ ਸਿੱਖ ਕੌਮ ਅੱਜ ਇਹਤਜਾਜ ਕਰ ਰਹੀ ਹੈ, ਇਹਦਾ ਕਾਰਨ ਕੀ ਹੈ? ਕਿਉਂਕਿ ਬੈਨਰ ਜ਼ਿਆਦਾਤਰ ਉਰਦੂ 'ਚ ਲਿਖੇ ਗਏ ਨੇ। ਇਹਦਾ ਕਾਰਨ ਇਹ ਹੈ ਕਿ ਜਿਹੜੇ ਸੈਂਸਸ ਚੱਲ ਰਹੇ ਨੇ ਪਾਕਿਸਤਾਨ ਦੇ ਦੋ ਹਜ਼ਾਰ ਸਤਾਰਾਂ ਦੇ, ਯਾਨੀ ਹੈਡ ਕਾਊਂਟ ਵੀ ਕਹਿ ਸਕਦੇ ਹਾਂ ਜਾਂ ਮਰਦਮ ਸ਼ੁਮਾਰੀ, ਜਿਹੜੀ ਸਰਵੇ ਹੋ ਰਹੀ ਹੈ, ਲੋਕਾਂ ਨੂੰ ਗਿਣਿਆ ਜਾ ਰਿਹਾ ਹੈ ਕਿ ਕਿੰਨੇ ਕੁ ਆਬਾਦੀ ਕਿਸ ਮਜ਼ਹਬ ਦੀ ਹੈ, ਕਿੰਨੇ ਲੋਕ ਨੇ। ਤੇ ਇਹਦੇ 'ਚ ਤਾਂ ਸਿੱਖ ਦਾ ਸਿੱਖ ਦੀ ਸ਼ਨਾਖਤ ਦੀਗਰ ਵਿੱਚ ਲਿਖੀ ਗਈ ਹੈ, ਲੇਕਿਨ ਅਸੀਂ ਆਪਣੇ ਹੱਕ ਲਈ ਤੇ ਆਪਣੇ ਮਜ਼ਹਬ ਲਈ ਅਸੀਂ ਇਹ ਕਿਸ ਹੱਦ ਤੱਕ ਵੀ ਜਾਵਾਂਗੇ। ਅਸੀਂ ਗਵਰਨਮੈਂਟ ਕੋ ਡਿਮਾਂਡ ਕਰ ਰਹੇ ਹਾਂ, ਸਾਡੀ ਸਿੱਖ ਬਰਾਦਰੀ, ਕਿ ਸਾਨੂੰ ਅਲੱਗ ਸ਼ਨਾਖਤ ਦੀ ਜਾਏ ਤੇ ਸਿੱਖ ਅਲੱਗ ਕੌਮ ਹੈ।
ਪਿਸ਼ਾਵਰੀ ਸਿੱਖ ਸੰਗਤ ਨੇ ਪਾਕਿਸਤਾਨ ਦੇ ਚੀਫ ਜਸਟਿਸ ਪਾਸੋਂ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਸਿੱਖ ਭਾਈਚਾਰੇ ਨੂੰ ਪਾਕ ਦੇ ਬਾਕੀ ਹੋਰਨਾਂ ਘੱਟ ਗਿਣਤੀ ਭਾਈਚਾਰਿਆਂ ਵਾਂਗੂ ਬਰਾਬਰੀ ਦਾ ਹੱਕ ਨਾ ਦਿੱਤੇ ਜਾਣਾ ਸਮੁੱਚੀ ਸਿੱਖ ਕੌਮ ਦੇ ਨਾਲ ਬਹੁਤ ਵੱਡਾ ਧਰੋਹ ਹੈ। Bureau report, Jagbani T V.